ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਜਨਸੇਵਾ ਦੀ ਸੋਚ ਨੂੰ ਸਮਰਪਿਤ ਮੁਫਤ ਮੈਡੀਕਲ ਚੈੱਕਅਪ ਕੈਂਪਾਂ ਦੀ ਲੜੀ ਤਹਿਤ ਅੱਜ ਅੰਬੇਦਕਰ ਨਗਰ ਸੰਗਰੂਰ ਵਿਖੇ ਇੱਕ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ। ਕਾਫੀ ਗਿਣਤੀ ਦੇ ਵਿੱਚ ਲੋੜਵੰਦ ਲੋਕਾਂ ਨੇ ਇਸ ਕੈਂਪ ਦਾ ਭਰਪੂਰ ਲਾਭ ਚੁੱਕਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਨੇ ਕਿਹਾ ਕਿ ਸਾਡੇ ਪਿਤਾ ਜੀ ਹਮੇਸ਼ਾ ਲੋੜਵੰਦਾਂ ਦੀ ਮਦਦ ਲਈ ਤਿਆਰ ਰਹਿੰਦੇ ਸਨ। ਅਸੀਂ ਉਹਨਾਂ ਦੀ ਸੋਚ ਨੂੰ ਅੱਗੇ ਤੋਰਨ ਦੇ ਲਈ ਇਹ ਸੇਵਾ ਨਿਰੰਤਰ ਜਾਰੀ ਰੱਖੀ ਹੋਈ ਹੈ। ਉਹਨਾਂ ਕਿਹਾ ਕਿ ਮਾਹਰ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦਾ ਵਿਸ਼ੇਸ਼ ਚੈੱਕਅਪ ਕੀਤਾ ਗਿਆ ਤੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਰਾਹੀਂ ਲੈਂਜ ਮੁਫਤ ਪਵਾਏ ਗਏ। ਵੱਡੀ ਗਿਣਤੀ 'ਚ ਲੋਕਾਂ ਨੂੰ ਚਸ਼ਮੇ ਤੇ ਚਮੜੀ ਦੇ ਰੋਗਾਂ ਲਈ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਸਿੰਗਲਾ ਪਰਿਵਾਰ ਦੇ ਵੱਲੋਂ ਜਿੱਥੇ ਖੁਦ ਮਰੀਜ਼ਾਂ ਦੀ ਸੇਵਾ ਕੀਤੀ ਗਈ, ਉੱਥੇ ਹੀ ਮਰੀਜ਼ਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਲਈ ਵਿਸ਼ੇਸ਼ ਤੌਰ ਤੇ ਬੱਸਾਂ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ।
ਸਿੰਗਲਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਲਗਾਤਾਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਤੁਹਾਡੇ ਵੱਲੋਂ ਅ, ਕੈਂਪ ਲਗਾਏ ਜਾ ਰਹੇ ਆ?
ਤੁਹਾਨੂੰ ਪਤਾ ਹੈ ਕਿ ਸਾਡੇ ਇਸ ਇਲਾਕੇ ਵਿੱਚ ਜੋ ਲੋਕਾਂ ਨੂੰ ਤਕਲੀਫ ਹੈ, ਚਾਹੇ ਉਹ ਅੱਖਾਂ ਦੀ ਹੈ, ਚਾਹੇ ਚਮੜੀ ਦੀ ਹੈ, ਚਾਹੇ ਕਿਸੇ ਦਾ ਲੈਂਸ ਪੈਣ ਵਾਲਾ ਹੈ ਤੇ ਚਾਹੇ ਕਿਸੇ ਚਸ਼ਮਾ ਲੱਗਣ ਵਾਲਾ ਜਾਂ ਅੱਖਾਂ ਦੀ ਦਵਾਈ ਦੀ ਗੱਲ ਹੈ ਜਾਂ ਚਮੜੀ ਦੇ ਰੋਗ ਨਾਲ ਜੁੜੀ ਗੱਲ ਹੈ, ਹਰ ਗਰੀਬ ਇਲਾਕੇ ਵਿੱਚ ਜਿੱਥੇ ਲੋੜਵੰਦ ਪਰਿਵਾਰਾਂ ਵੱਲੋਂ ਸਾਡੇ ਕੋਲੇ ਮੰਗ ਆਉਂਦੀ ਹੈ ਵੀ ਸਾਡੇ ਉਰੇ ਕੈਂਪ ਲਗਾ ਦਿਓ ਔਰ ਨਾਲ ਹੀ ਨਾਲ ਸਾਡੇ ਕੋਲੇ ਡਾਕਟਰਾਂ ਦੀ ਅਵੇਲੇਬਿਲਿਟੀ ਹੁੰਦੀ ਹੈ, ਤਾਂ ਅਸੀਂ ਉਸ ਜਗ੍ਹਾ ਤੇ ਜਾ ਕੇ ਕੈਂਪ ਲਗਾਉਂਦੇ ਹਾਂ। ਔਰ ਇਹ ਜਿਹੜੀ ਕੜੀ ਲਗਾਤਾਰ ਹਰ ਸ਼ਨੀਵਾਰ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਰਾਉਣ ਦੀ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦਾ ਹਿੱਸਾ ਬਣ ਸਕਣ ਤੇ ਇਹਦਾ ਲਾਭ ਲੈ ਸਕਣ। ਔਰ ਉਸੇ ਲੜੀ ਦੇ ਤਹਿਤ ਅੱਜ ਅੰਬੇਦਕਰ ਨਗਰ 'ਚ ਜਿਹੜਾ ਅਸੀਂ ਇਹ ਹਾਲ ਬਣਾਇਆ ਸੀਗਾ, ਕਮਿਊਨਿਟੀ ਸੈਂਟਰ, ਔਰ ਜਿੱਥੇ ਅੱਜ ਲੋਕ ਬੜਾ ਵੱਡਾ ਆਨੰਦ ਮਾਣਦੇ ਆ, ਆਪਣੇ ਦੁੱਖ ਸੁੱਖ ਦੇ ਪ੍ਰੋਗਰਾਮ ਕਰਦੇ ਆ, ਤੇ ਉਰੇ ਦੇ ਐਮਸੀ ਸਾਹਿਬ ਤੇ ਉਰੇ ਦੀ ਸਾਰੀ ਕਮੇਟੀ ਮਿਲ ਕੇ ਇਹਦਾ ਰੱਖ ਰਖਾਅ ਕਰਦੀ ਹੈ ਤੇ ਸਾਰੇ ਸਾਥੀ ਆਪਣਾ ਉਰੇ ਲਾਭ ਲੈ ਪਾਉਂਦੇ। ਅੱਜ ਅਸੀਂ ਉਸੇ ਥਾਂ ਤੇ ਕੈਂਪ ਲਗਾਇਆ ਹੈ। ਸਾਰਿਆਂ ਨੇ ਮਿਲ ਕੇ ਮਿਹਨਤ ਕੀਤੀ ਹੈ ਸਫਾਈ ਕਰਨ ਦੇ ਵਿੱਚ, ਇਸ ਜਗ੍ਹਾ ਨੂੰ ਹੋਰ ਵਧੀਆ ਬਣਾਉਣ ਦੇ ਵਿੱਚ, ਤੇ ਨਾਲ ਹੀ ਅੱਜ ਇਸੇ ਮਹੱਲੇ ਦੇ ਸਾਡੇ ਸਾਰੇ ਸਾਥੀ ਕੋਈ ਪਰਚੀਆਂ ਕੱਟਣ ਤੇ ਲੱਗੇ ਹੈ, ਕੋਈ ਮਰੀਜ਼ਾਂ ਨੂੰ ਲਾਈਨ ਲਾਉਣ ਵਾਸਤੇ ਤੇ ਮਰੀਜ਼ਾਂ ਨੂੰ ਦਿਖਾਉਣ ਵਾਸਤੇ। ਤੇ ਹੁਣ ਹੁਣ ਤੱਕ ਚਾਲੀ ਆਪਰੇਸ਼ਨ ਮਰੀਜ਼ਾਂ ਦੇ ਨਿਕਲ ਚੁੱਕੇ ਹੈ ਤੇ ਹਲੇ ਸਵਾ ਗਿਆਰਾਂ ਵਜੇ ਹੈ ਤੇ ਸਾਢੇ ਨੌ ਵਜੇ ਕੈਂਪ ਸ਼ੁਰੂ ਹੋਇਆ ਸੀ ਤੇ ਇੱਕ ਵਜੇ ਤੱਕ ਚੱਲਣਾ ਹੈ। ਸੋ ਜਿੰਨੇ ਮਰੀਜ਼ ਅੱਜ ਉਰੇ ਅੱਖਾਂ ਦੇ ਆਪਰੇਸ਼ਨ ਦੇ ਨਿਕਲਣਗੇ, ਜਿਨ੍ਹਾਂ ਦੇ ਲੈਂਸ ਪੈਣੇ ਹੋਣਗੇ, ਸਾਰਿਆਂ ਨੂੰ ਉਰੋਂ ਬੱਸ 'ਚ ਬਿਠਾ ਕੇ ਗਲੋਬਲ ਹਸਪੀਟਲ ਜਾ ਕੇ ਉਹਨਾਂ ਦੇ ਆਪਰੇਸ਼ਨ ਹੋਣਗੇ ਔਰ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਥਾਂ ਤੇ ਲਿਆ ਕੇ ਉਹਨਾਂ ਨੂੰ ਛੱਡਾਂਗੇ ਔਰ ਕੱਲ੍ਹ ਨੂੰ ਫਿਰ ਡਾਕਟਰ ਉਰੇ ਆ ਕੇ ਇਹਨਾਂ ਦੀਆਂ ਪੱਟੀਆਂ ਖੋਲ੍ਹਣਗੇ ਔਰ ਉਹਨਾਂ ਦੇ ਜਿਹੜੀ ਦਵਾਈ ਪੈਣੀ ਉਹ ਦਵਾਈ ਦੇਣਗੇ, ਤਾਂ ਕਿ ਜਿਹੜਾ ਅਸੀਂ ਕੰਮ ਕਿਸੇ ਵੀ ਮਰੀਜ਼ ਵਾਸਤੇ ਕਰਦੇ ਹਾਂ ਉਹਨੂੰ ਅਸੀਂ ਅਖੀਰ ਤੱਕ ਪੂਰਾ ਕਰ ਸਕੀਏ ਤੇ ਮਰੀਜ਼ ਦੀ ਸੰਤੁਸ਼ਟੀ ਹੋ ਸਕੇ।
ਅਗਲਾ ਕੈਂਪ ਕਿਸ ਜਗ੍ਹਾ ਲਗਾਉਣ ਜਾ ਰਹੇ ਹੋ?
ਜਿੱਥੇ ਤੱਕ ਇਸ ਤੋਂ ਆਉਣ ਵਾਲੇ ਕੈਂਪ ਦੀ ਗੱਲ ਹੈ, ਉਹ ਉਨੱਤੀ ਤਰੀਕ ਨੂੰ ਮੰਗਵਾਲ ਪਿੰਡ ਦੇ ਵਿੱਚ ਕੈਂਪ ਪਹਿਲਾਂ ਤੋਂ ਤੈਅ ਹੋਇਆ ਹੋਇਆ ਤੇ ਉਸ ਤੋਂ ਇਲਾਵਾ ਅਗਲੇ ਮਹੀਨੇ ਵਿੱਚ ਨਦਾਮਪੁਰ ਦਾ ਕੈਂਪ ਹੈ ਤੇ ਚੰਨੋ ਪਿੰਡ ਦਾ ਕੈਂਪ ਹੈ। ਔਰ ਇਸੇ ਲੜੀ ਦੇ ਤਹਿਤ ਹੋਰ ਇਲਾਕਿਆਂ 'ਚ ਜਿੱਥੋਂ ਜਿੱਥੋਂ ਮੈਂ ਤੁਹਾਨੂੰ ਕਿਹਾ ਕਿ ਮੰਗ ਆਉਂਦੀ ਹੈ, ਮੌਸਮ ਨੂੰ ਦੇਖਦੇ ਹੋਏ, ਕਿਉਂਕਿ ਅੱਗੇ ਠੰਡ ਦਾ ਮੌਸਮ ਆ ਰਿਹਾ, ਧੁੰਦ ਆ ਰਹੀ ਹੈ, ਕਈ ਵਾਰ ਡਾਕਟਰਾਂ ਦਾ ਕਹਿਣਾ ਇਹ ਹੁੰਦਾ ਕਿ ਸਾਨੂੰ ਕੈਂਪ ਇੰਨੀ ਠੰਡ 'ਚ ਲਗਾਉਣਾ ਨਹੀਂ ਚਾਹੀਦਾ, ਕਈ ਵਾਰ ਮਰੀਜ਼ ਵੀ ਜ਼ਿਆਦਾ ਠੰਡ 'ਚ ਆਪਰੇਸ਼ਨ ਨਹੀਂ ਕਰਾਉਂਦੇ, ਤੋਂ ਕੈਂਪ ਦਾ ਪੂਰਾ ਲਾਹਾ ਲੋੜਵੰਦ ਪਰਿਵਾਰਾਂ ਨੂੰ ਮਿਲ ਸਕੇ, ਉਹ ਸਾਡਾ ਟੀਚਾ ਹੁੰਦਾ ਔਰ ਉਸੇ ਟੀਚੇ 'ਤੇ ਅਸੀਂ ਕੰਮ ਕਰਦੇ ਹਾਂ। ਤੇ ਸਾਡੀ ਸਾਰੀ ਟੀਮ, ਹਰ ਵਾਰਡ ਦੀ ਟੀਮ, ਸਾਡੇ ਕਾਂਗਰਸ ਪਾਰਟੀ ਦੇ ਮੇਰੇ ਵਰਕਰ ਸਹਿਬਾਨ, ਲੀਡਰ ਸਹਿਬਾਨ, ਸਾਥੀ ਸਹਿਬਾਨ ਮਿਲ ਕੇ ਇਸ ਕੈਂਪ ਦਾ ਪ੍ਰਚਾਰ ਘਰ ਘਰ ਕਰਦੇ ਔਰ ਉਸ ਤੋਂ ਬਾਅਦ ਇਸ ਕੈਂਪ ਦੀ ਕਾਮਯਾਬੀ ਵਾਸਤੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਇਹਦਾ ਲਾਹਾ ਮਿਲ ਸਕੇ, ਇਹਦਾ ਇਹਦਾ ਫਾਇਦਾ ਹੋ ਸਕੇ, ਉਸ ਦੇ ਵਿੱਚ ਮਰੀਜ਼ਾਂ ਨੂੰ ਉਰੇ ਲੈ ਕੇ ਆਉਣ 'ਚ ਤੇ ਆਪਰੇਸ਼ਨ ਕਰਾਉਣ ਤੱਕ ਸਾਡੇ ਸਹਿਯੋਗ ਸਾਰੇ ਸਾਥੀ ਕਰਦੇ ਆ। ਤੋਂ ਮੈਂ ਜਿੱਥੇ ਆਪਣੇ ਪਾਰਟੀ ਦੇ ਸਾਰੇ ਲੀਡਰ ਤੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਸਾਰੇ ਵਲੰਟੀਅਰ ਜਿਹੜੇ ਸਾਡੇ ਕੈਂਪ 'ਚ ਕੰਮ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਆਉਣ ਵਾਲੇ ਸਮੇਂ 'ਚ ਜਿੱਥੇ ਜਿੱਥੇ ਕੈਂਪ ਲਾਉਣ ਦੀ ਲੋੜ ਹੋਊਗੀ, ਉੱਥੇ ਅਸੀਂ ਡਾਕਟਰਾਂ ਦੀ ਅਵੇਲੇਬਿਲਟੀ ਨੂੰ ਦੇਖ ਕੇ ਕੈਂਪ ਲਾਵਾਂਗੇ ਤਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਲਾਹਾ ਲੈ ਸਕਣ।
ਸਿੰਗਲੇ ਦਾ ਜਿਹੜਾ ਆ ਕੇ ਦੁਖੀਆਂ ਦਾ ਦੁੱਖ ਸੁਣਿਆ, ਇਹਦਾ ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ।
ਕੀ
ਜਗਰੂਪ ਸਿੰਘ।
ਆ ਕਿਹੜੀ ਜਗ੍ਹਾ ਰਹਿੰਦੇ ਹੋ?
ਤੇ ਬਰਵਾਇਤੀ ਚ ਡਾਕਟਰ ਅੰਬੇਦਕਰ ਨਗਰੀ ਕਹਿੰਦੇ ਨੇ ਹੁਣ।
ਅੱਜ ਇੱਥੇ ਪਹੁੰਚੋ ਕੈਂਪ 'ਚ, ਕਿਸ ਤਰ੍ਹਾਂ ਦਾ ਲੱਗਿਆ?
ਹਾਂ ਹਾਂਜੀ ਹਾਂਜੀ ਪਹੁੰਚੇ ਕਿ ਇਹਨਾਂ ਦਾ ਜਿਹੜਾ ਕਿ ਉਹ ਲੱਗਦਾ ਪੋਲਿੰਗ ਲੱਗਦਾ ਲੱਗਦਾ ਹੀ ਮੇਰੇ ਵਾਸਤੇ। ਹਾਂਜੀ, ਅਸੀਂ ਹਰ ਹਮੇਸ਼ਾ ਇਹਨਾਂ ਦੇ ਨਾਲ ਆ।
ਕਿਸ ਚੀਜ਼ ਦਾ ਆਪਰੇਸ਼ਨ ਹੋਣਾ ਜੀ ਤੁਹਾਡਾ?
ਹਾਂਜੀ।
ਕਿਸ ਚੀਜ਼ ਦਾ ਆਪਰੇਸ਼ਨ ਹੋਣਾ?
ਹਾਂਜੀ, ਅੱਖ ਦਾ ਆਪਰੇਸ਼ਨ ਹੋਊਗਾ ਦਾ ਖੱਬੀ ਦਾ। ਹਾਂਜੀ।
ਨਾਮ ਹੈ ਜੀ ਆਪਣਾ?
ਮੇਰਾ ਨਾਂ ਦੀਨ ਦਿਆਲ ਹੈ ਜੀ, ਦੀਨ ਦਿਆਲ ਪੱਪੂ।
ਕੀ ਕਹਿਣਾ ਚਾਹੋਗੇ ਜੋ ਅੱਜ ਸਿੰਗਲਾ ਸਾਹਿਬ ਵੱਲੋਂ ਇੱਕ ਕੈਂਪ ਲਗਾਇਆ ਗਿਆ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ। ਪਹਿਲਾਂ ਵੀ ਸੰਗਰੂਰ 'ਚ ਕਈ ਕੈਂਪ ਲਗਾ ਚੁੱਕੇ ਨੇ, ਭਵਾਨੀਗੜ੍ਹ ਵੀ ਲਗਾ ਚੁੱਕੇ ਨੇ ਅਤੇ ਹੋਰ ਵੀ ਕੈਂਪ ਕਈ ਜਗ੍ਹਾ ਤੇ ਲੱਗਣਗੇ। ਮਤਲਬ ਮਨੁੱਖਤਾ ਦੀ ਸੇਵਾ ਵਾਸਤੇ, ਗਰੀਬ ਲੋੜਵੰਦਾਂ ਦੀ ਸੇਵਾ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਕੀ ਕਹਿਣਾ ਚਾਹੋਗੇ, ਤੁਹਾਡਾ ਕਿਸ ਚੀਜ਼ ਦਾ ਆਪਰੇਸ਼ਨ ਹੋਣਾ?
ਮੇਰੇ ਲੈਂਜ ਪੈਣੇ ਜੀ ਅੱਖ 'ਚ।
ਅੱਛਾ ਜੀ। ਆਪਣਾ ਕਿਹੜੀ ਜਗ੍ਹਾ ਰਹਿੰਦੇ ਆ?
ਪ੍ਰੇਮ ਕੁਮਾਰੀ। ਸ਼ੇਖੂਪੁਰੇ ਜੀ।
ਆ ਕੀ ਕਹਿਣਾ ਚਾਹੋਗੇ ਅੱਜ ਜੋ ਅ, ਇੱਥੇ ਕੈਂਪ ਲਗਾਇਆ ਸਿੰਗਲਾ ਸਾਹਿਬ ਨੇ?
ਸਿੰਗਲਾ ਸਾਹਿਬ ਬਹੁਤ ਵਧੀਆ ਬੰਦੇ ਜੀ, ਕੰਮ ਵਧੀਆ ਕਰ ਰਹੇ ਨੇ। ਅੱਖ ਦਾ ਆਪਰੇਸ਼ਨ ਜਿਹੜਾ ਫਰੀ ਕਰਾ ਰਹੇ ਨੇ ਸਾਰਾ।